ਇਹੋ ਜਿਹੇ ਸਾਰੇ ਨਿਆਣੇ ਹੋਣ ਤਾਂ ਮਾਪਿਆਂ ਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ, ਧੀਆਂ ਭੈਣਾਂ ਜਿੱਦਾਂ ਮਰਜ਼ੀਆਂ ਤੁਰੀਆਂ ਫਿਰਨ, ਹੈਨਾ।
ਤੇ ਨਾ ਜਿਹੜੀ ਹਕੀਕਤ ਉਸਨੇ ਹੋਈ, ਹੁਣ ਸਾਨੂੰ ਥੋੜੀ ਜਿਹੀ ਉਹ ਦੱਸ, ਕਿਉਂਕਿ ਇਹ ਤਾਂ ਸੁਣ ਸੁਣਾਈ ਗੱਲ। ਕੀ ਹੋਇਆ, ਕਿੱਦਾਂ ਮੋਟਰਸਾਈਕਲ ਉਹਨਾਂ ਲਿਆ ਕੇ ਲਾਇਆ ਤੇ ਵਿੱਚ?
ਅਸੀਂ ਜਾਂਦੇ, ਮਤਲਬ ਜਿੱਦਾਂ ਜਾਏ ਦੇ ਸੀਗੇ, ਉਹਨਾਂ ਨੇ ਨਾ ਮਤਲਬ ਆਰਮੀ ਦੀ ਲੁੱਕ ਸੀਗੀ ਉਹਦੀ, ਮੂੰਹ ਤਾਂ ਉਹਨੇ ਕੋਈ ਨਹੀਂ ਬੰਨਿਆ ਸੀਗਾ।
ਹਾਂ।
ਤਾਂ ਅਸੀਂ ਜਿੱਲੇ ਗਏ ਨਾ, ਉਹਨੇ ਏਦਾਂ ਮੋੜ ਕੱਟਿਆ ਤਾਂ ਉਹਨੇ ਨਾ ਲਿਆ ਕੇ ਵਿੱਚ ਮਾਰੀ ਸਕੂਟੀ ਦੇ। ਸਕੂਟੀ ਦੀ ਸਾਈਡ ਵਾਲਾ ਮਗਰਾੜ ਮਤਲਬ ਟੁੱਟ ਗਿਆ, ਤਾਂ ਉਹ ਟੇਢੀ ਹੋ ਗਈ ਤਾਂ ਮੰਮੀ ਡਿੱਗ ਗਏ।
ਅੱਛਾ।
ਅੱਗੇ ਟ- ਟਿੱਪਰ ਜਾਂਦਾ ਸੀਗਾ ਸਾਡੇ, ਜੇ ਉਹਦੇ ਨਾਲ ਸੋਈ ਮੰਗਣ ਲੱਗ ਗਿਆ ਤੇ ਜਿਹੜੇ ਟਿੱਪਰ ਮੋੜ ਮੁੜ ਗਿਆ ਨਾ, ਤਾਂ ਫੇਰ ਉਹ ਪਏ ਆ ਗਏ।
ਹਾਂਜੀ।
ਤਾਂ ਮੰਮੀ ਦੀ ਇੱਕ ਵਾਰੀ ਤਾਂ ਉਹਨਾਂ ਨੇ ਖੋਲੀ, ਉਹਨੇ ਜੇਬ 'ਚ ਪਾ ਲਈ।
ਹਾਂ, ਉਹੀ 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 ਵੱਟ। ਵੱਟ ਵਿੱਚ ਨਹੀਂ ਪਾਉਣੀ।
ਬਸ ਮੰਮੀ ਨੇ ਉਹਦੇ
ਜਿਹੜੀ ਪੁਰਾਣੀ ਵੱਟ ਪਈ ਆ।
ਉਹ
ਪੱਕਾ ਭਾਵੇਂ ਉੱਪਰ ਲਾ।
ਤੇ ਫਿਰ ਜਿਹੜਾ ਦੂਸਰਾ ਸੀਗਾ, ਉਹ ਛਡਾਉਂਦਾ ਸੀਗਾ ਉਹਨੂੰ, ਦੂਜੇ ਵਾਲੇ ਨੂੰ। ਉਹਨੇ ਮੇਰੇ ਅੱਠ ਨੌ ਵਾਰੀ ਹੈਲਮਟ ਮਾਰਿਆ ਮੇਰੇ ਸਿਰ 'ਚ।
ਬਸ।
ਤੇ ਪਰ ਜਿਹੜਾ ਦੂਜੇ ਵਾਲਾ ਨੇ ਮੈਂ ਸਕੂਟੀ- ਮੈਂ ਉਹਨੂੰ ਥੱਲੇ ਪਜਾਮੇ ਤੋਂ।
ਤੁਸੀਂ ਫੜਿਆ ਕਿੱਥੋਂ ਸੀਗਾ ਉਹਨੂੰ? ਪਜਾਮੇ ਤੋਂ ਫੜ ਲਿਆ, ਠੀਕ ਹੈ, ਗੁੱਡ।
ਸਕੂਟੀ ਦੀ ਚਾਬੀ ਸੀਗੀ ਮੇਰੇ ਹੱਥ 'ਚ, ਮੈਂ ਟੇਢੀ ਕਰਕੇ ਉਹਦੀ ਅੱਖ 'ਚ ਮਾਰੀ, ਉਹਦੀ ਅੱਖ 'ਚ ਖੂਨ ਨਿਕਲ ਗਿਆ, ਜਿਹੜਾ ਦੌੜ ਗਿਆ।
ਅੱਛਾ, ਅੱਛਾ, ਉਹਦੀ ਉਹ ਜਿਹੜਾ ਦੌੜਿਆ।
ਤੇ ਉਹ ਜਿੱਲੇ ਉਹਲੇ ਚੀਕਣ ਲੱਗ ਪਿਆ, ਉਹ ਜਿੱਲੇ ਅੱਖ 'ਚ ਵੱਜੀ ਉਹਦੇ, ਉਹ ਉਸ ਲਈ ਦੌੜ ਗਿਆ। ਫਿਰ ਉਹਨੂੰ ਨਹੀਂ ਮੈਂ ਛੱਡਿਆ ਦੂਸਰੇ ਨੂੰ।
ਅੱਛਾ।
ਹੈਲੋ।
ਫੇਰ ਕੀ ਕਰੋਗੇ ਓਏ? ਉਹ ਕਿਸੇ ਦੀਆਂ ਧੀਆਂ ਭੈਣਾਂ ਨਹੀਂ ਆ?
ਫੜਿਆ ਤੇ ਭਾਈ ਮੈਂ ਇਹਨੂੰ ਨਾਲ ਮੰਮੀ ਉਹ ਭੱਜੀ ਗਏ ਬੜਾ ਔਖਾ ਫੜਿਆ ਇਹਨੂੰ ਭੈਣ ਨੱਠ ਜਾਣਾ ਕਿ ਨਹੀਂ
ਹੈ? ਵਧੀਆ, ਵੈਰੀ ਗੁੱਡ ਬੱਚਾ, ਵਧੀਆ। ਇਹਨਾਂ ਨੂੰ ਛਿੱਤਰ ਫੇਰੋ, ਇਹਨਾਂ ਨੂੰ ਨੀਲੂ ਪਾ, ਇਹਨੂੰ ਬੰਨੋ ਨੂੰ ਭੈਣ ਚੋਦ, ਫੜ ਸਾਲੇ ਕੁੱਤੇ ਦੇ।
ਖੁੱਲਦਾ ਪਿਆ, ਖੁੱਲਦਾ ਪਿਆ, ਹਜੇ ਖੁੱਲਣ ਡਿਆ, ਖੁੱਲਣ ਡਿਆ,
ਕੀ ਖੋਲਣ ਦੇ?
ਖੁੱਲਣ ਡਿਆ। ਲੰਮਾ ਪਾ, ਲੰਮਾ ਪਾ, ਲੰਮਾ ਪਾ,
ਉਹ ਤੈਨੂੰ ਅਸੀਂ ਪਿਆਰ ਨਾਲ ਪੁੱਛਣੇ ਜੇ।
ਪਿੰਡ ਕਿਹੜਾ ਤੇਰਾ ਉਹ?
ਲੰਮਾ ਪਾ ਕੇ ਰੱਖ, ਲੰਮਾ ਪਾ ਕੇ ਰੱਖ, ਪਾ ਲੰਮਾ।
ਡੰਡਾ ਫੜੋ, ਡੰਡਾ ਇੱਕ।
ਪਿੰਡ ਦੱਸ ਦੇ ਕਿਹੜਾ ਤੇਰਾ।
ਕੁੱਤਿਆ।
ਆ ਚੋਰ ਫੜੇ ਜੀ ਛੰਨੀਆਂ ਵਾਲੀਆਂ ਖੋਹਣ ਵਾਲੇ ਚੋਰ ਆ ਜੀ ਇਹ।
ਉਹ ਦੇ ਦਿਓ ਨੰਬਰ ਕਿਹਦਾ। ਰਹਿਣ ਦੋ ਭਾਈ, ਕੁੱਟੋ ਕੱਟੋ ਐਵੇਂ ਨੂੰ ਪੁਲਿਸ ਹੱਥ ਫੜਾਓ ਭੈਣ।
ਉਹਦੇ ਨੂੰ ਨੰਬਰ ਦੱਸ ਦੇ ਸਾਨੂੰ, ਤੈਨੂੰ ਹੁਣ ਵੀ ਕਹਿੰਦਾ ਨੰਬਰ ਦੇ ਸਾਨੂੰ।
ਉਹ ਰਹਿਣ ਦੇ, ਰਹਿਣ ਦੇ।
ਮੈਨੂੰ ਲੈ ਲਓ। ਆ ਜਾਓ ਇੱਧਰ, ਆ ਜਾਓ ਸਾਰੇ, ਆ ਜਾਓ, ਬੈਠੇ ਰਹੋ। ਮੈਂ ਸਾਬਕਾ ਸਰਪੰਚ ਪਿੰਡ ਧੋਲੀਆ। ਇਹ ਸ਼ਬਨਮ ਕੁਮਾਰੀ ਸਾਡੇ ਪਿੰਡ ਦੀ ਭਾਣ ਦੋਹਤੀ ਹੈ, ਠੀਕ ਹੈ। ਕੱਲ੍ਹ ਇਹ ਸਾਡੇ ਪਿੰਡ ਤੋਂ ਆਪਣੇ ਅਮ, ਪੇਕੇ- ਮਤਲਬ ਮ- ਘਰ ਜਾ ਰਹੀ ਸੀਗੀ, ਕਿਹੜਾ ਪਿੰਡ ਤੇ ਰਸਤੇ 'ਚ ਜਾਂਦੇ ਵਾਰ ਛੰਨੀਆਂ ਤੋਂ ਥੋੜੀ ਜਿਹੀ ਪਿੱਛੇ ਸੌਂਸਪੁਰ ਤੋਂ ਛੰਨੀਆਂ ਦੇ ਵਿੱਚ ਇਹਨਾਂ ਨੂੰ ਡਕੈਤ ਪੈ ਗਏ। ਡਕੈਤਾਂ ਨੇ ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਸ ਕੁੜੀ ਦੀ ਦਾਦ ਹੈ, ਇਨੀ ਹੌਸਲੇ ਨਾਲ ਉਹਨਾਂ ਨੂੰ ਪਕੜ ਮਜ਼ਬੂਤ ਕਰ ਦਿੱਤੀ। ਉਹਨਾਂ ਦੀ ਲੱਤ ਪਕੜੀ, ਐਸੀ ਲੱਤ ਪਕੜੀ ਕਿ ਉਹਨੂੰ ਛੱਡਿਆ ਹੀ ਨਹੀਂ ਇਹਨੇ। ਉਹ ਤੋਂ ਬਾਅਦ ਰਾਹਗੀਰ ਆਂਦੇ ਜੀ, ਇੱਕ ਆਹ ਸਾਡੀ ਮੈਡਮ ਬੈਠੀ ਹੈ, ਇਹ ਇਹਨਾਂ ਦਾ ਲੜਕਾ ਸੀਗਾ, ਉਸ ਲੜਕੇ ਨੇ ਆ ਕੇ ਇਹਨੂੰ ਜੱਫਾ ਪਾ ਲਿਆ ਉਹਨੂੰ ਨਾਲ। ਉਹਨਾਂ ਨੇ ਵੀ ਕਾਫੀ ਹੈਲਪ ਕਰਾਈ। ਬਾਕੀ ਰਾਹਗੀਰ ਜਿੰਨੇ ਆਂਦੇ ਗਏ, ਉਹਨਾਂ ਰਾਹਗੀਰਾਂ ਨੇ ਇਹਦੀ ਬਹੁਤ ਮਦਦ ਕਰਕੇ ਉਹਨੂੰ ਕਾਫੀ ਹ- ਹੱਦ ਤੱਕ ਪਕੜ ਕੇ ਮਾਰ ਪੀਟ ਜੋ ਵੀ ਹੁੰਦੀ ਮੌਕੇ ਦੀ ਕੀਤੀ ਜਾਂਦੀ ਕੀਤੀ। ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਦਸੂਹੇ ਤੋਂ ਬੁਲਾਇਆ ਗਿਆ। ਪ੍ਰਸ਼ਾਸਨ ਨੇ ਆ ਕੇ ਉਹਨਾਂ ਨੂੰ ਲੈ ਕੇ ਦਸੂਹੇ ਚਲੇ ਗਏ। ਦਸੂਹੇ ਅਗਲੀ ਕਾਰਵਾਈ ਪ੍ਰਸ਼ਾਸਨ ਕਰ ਰਿਹਾ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਉਹ ਜ- ਜਲਦੀ ਤੋਂ ਜਲਦੀ ਇਸ ਬੱਚੀ ਨੂੰ ਇਨਸਾਫ ਹੈ। ਇਹਨਾਂ ਦੀਆਂ ਦੋ ਵਾਲੀਆਂ ਗੁੰਮ ਹੋਈਆਂ, ਉਹ ਵੀ ਦਲਾਈਆਂ ਜਾਣ ਔਰ ਉਹਨਾਂ ਦੀ ਹੱਥ ਪਕੜ ਜਿੰਨੀ ਵੀ ਹੈ, ਉਹਨਾਂ ਨੂੰ ਪਕੜ ਕੇ ਤੇ ਉਹਨਾਂ ਤੋਂ ਸੱਚ ਬਕਾਇਆ ਜਾਏ ਕਿ ਜਿੰਨੀ ਵੀ ਸਾਡੀ ਕੰਢੀ ਏਰੀ, ਨਹਿਰ ਏਰੀ, ਦੂਜੇ ਚੌਥੇ ਦਿਨ ਕੋਈ ਨਾ ਕੋਈ ਕਾਂਡ ਹੁੰਦਾ ਰਹਿੰਦਾ, ਉਹ ਦੁਬਾਰਾ ਐਸਾ ਕਾਂਡ ਨਾ ਹੋ। ਔਰ ਅਸੀਂ ਇਸ ਕੁੜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਲੈ।